ਮੈਂ ਦਰਗਾਹ ਬੱਬੀ ਨੋਗਿਆ ਪੀਰ ਬਾਤ ਚ ਗਿਆੜਾ ਤੇ ਸਾਡੀ ਉਰੇ ਰਾਤ ਪੌਣੇ 3:00 ਵਜੇ ਜੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ ਸਾਡੀ ਪਹਿਲਾਂ ਵੀ 3-4 ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਲੇ ਪਟਕੇ ਵੀ ਲੱਗੇ ਆ ਜੀ ਤੇ ਬੇਨਤੀ ਹੈ ਪੁਲਿਸ ਅੱਗੇ ਵੀ ਸਾਡਾ ਇਹ ਪੁਰਾਇ ਕੀਤਾ ਜਾਵੇ ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਂਦੇ ਦੇ ਜੀ ਸੋਹਣਾ ਭਾਈ ਦੇਖੋ ਇਹ ਸਾਰੇ ਚੋਰੀ ਕਈ ਵਾਰੀ ਹੋਈ ਹੈ ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਕਰਨ ਵਾਲੇ ਇੱਕ ਬੰਦਾ ਦਾ ਜੀ ਇੱਕ ਬੜਿਆ ਜੀ ਅੰਦਰ ਉਹ ਵੀ ਅੱਗੇ ਪਹਿਲਾਂ ਅਸੀਂ ਕੈਮਰੇਨ ਲਾਏ ਹੋਏ ਸੀ ਜੀ ਹੁਣ ਇੱਕ ਕੈਮਰਾ ਲਾਇਆ ਜੀ ਤੇ ਕੀ ਹੁਣ ਕੀ ਮੰਗ ਕਰਦੇ ਹਾਂ ਉਸ ਪ੍ਰਸ਼ਾਸਨ ਤੋਂ ਮੰਗ ਕੀ ਜੀ ਇਹ ਚੋਰ ਨੂੰ ਫੜਿਆ ਜਾਵੇ ਤੇ ਕਾਰਵਾਈ ਉੱਤੇ ਜੇ ਬਣਦੀ ਹੈ ਕੀ ਕੀ ਆਵੇ ਪਹਿਲਾਂ ਵੀ ਕਿੰਨੇ ਚੋਰੀਆਂ ਹੋਈਆਂ ਚੋਰੀ ਚਾਰ ਆਏ ਪੰਜਵੀਂ ਵਾਰ ਹੈ ਬੰਦਾ ਇਤਰਾ ਹੈ ਜੀ ਉਹ ਇਹ ਅੰਦਰੋਂ ਬੜਿਆ ਜੀ ਸੱਭਲ ਜੀ ਕੇ ਲਈ ਹੋਈ ਸੀ ਉਹਨੇ ਏਡੀ ਕੇ ਸੱਭਲ ਪਾਈ ਹੈ ਜੀ ਉਹ ਜਿੰਦਾ ਲੋਕ ਆਉਂਦਾ ਜੀ ਗੱਲੇ ਦਾ ਇਹਦੇ ਵਿੱਚ ਜੋ ਵੀ ਇੱਕ ਸਾਲ ਤੇ ਤੇ ਜੋ ਵੀ ਸੇਵਾ ਮੈਂ ਦਰਗਾਹ ਬੱਬੇ ਨੋਗੋਆ ਪੀਰ ਬਾਦਗੜ ਤੇ ਸਾਡੇ ਉਰੇ ਰਾਤ 1:30 ਵਜੇ ਜੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ ਸਾਡੀ ਪਹਿਲਾਂ ਵੀ ਤਿੰਨ ਚਾਰ ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਲੇ ਪੱਟ ਕੇ ਵੀ ਲੈ ਗਏ ਆ ਜੀ ਬੇਨਤੀ ਹੈ ਉਸ ਅੱਗੇ ਕਿ ਸਾਡਾ ਇਹ ਹੋਰ ਕੀਤਾ ਜਾਵੇ ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਦੇ ਦੇ ਸੀ ਹੁਣ ਸਾਡੇ ਦੇਖੋ ਜੀ ਸਾਰੇ ਚੋਰੀ ਕਈ ਵਾਰੀ ਹੋਈ ਹੈ ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਕਰਨ ਵਾਲੇ ਇੱਕ ਬੰਦਾ ਦਾ ਜੀ ਇੱਕ ਬੋੜਿਆ ਜੀ ਅੰਦਰ ਉਹ ਵੀ ਅੱਗੇ ਪਹਿਲਾਂ ਅਸੀਂ ਕੈਮਰੇਨ ਲਾਏ ਹੋਏ ਸੀ ਜੀ ਹੁਣ ਇੱਕ ਕੈਮਰਾ ਲਾਇਆ ਜੀ ਤੇ ਕੀ ਹੁਣ ਕੀ ਮੰਗ ਕਰਦੇ ਹਾਂ ਉਸ ਪ੍ਰਸ਼ਾਸਨ ਤੋਂ ਮੰਗ ਕੀ ਜੀ ਇਹ ਚੋਰ ਨੂੰ ਫੜਿਆ ਜਾਵੇ